Prime Europe channel 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ ਲੈ ਕੇ। ਇਸ ਤੋਂ ਪਹਿਲਾਂ ਕਿ ਆਪਾਂ ਖਬਰਾਂ ਸ਼ੁਰੂ ਕਰੀਏ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਜਿਨ੍ਹਾਂ ਨੇ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੈ, ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਨਿਊਜ਼। ਸਭ ਤੋਂ ਪਹਿਲੀ ਨਿਊਜ਼ ਆ ਰਹੀ ਹੈ, ਦੱਸਿਆ ਜਾ ਰਿਹਾ ਹੈ ਕਿ ਦੁਨੀਆ ਦਾ ਸਭ ਤੋਂ ਜਿਹੜਾ ਟੂਰਿਸਟ ਹੱਬ ਹੈਗਾ ਆ, ਸ਼ਹਿਰ ਹੈਗਾ ਆ, ਉਹ ਥਾਈਲੈਂਡ ਮੁਲਕਾਂ ਦੇ ਵਿੱਚੋਂ ਮੰਨਿਆ ਜਾਂਦਾ ਹੈ ਤੇ ਉਸ ਤੋਂ ਇੱਕ ਬਹੁਤ ਹੀ ਜਿਹੜੀ ਸਨਸਨੀਖੇਜ਼ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਹਾਂਗਕਾਂਗ ਥਾਈਲੈਂਡ ਦੀ ਰਾਜਧਾਨੀ ਬੈਂਕਾਕ ਦੇ ਵਿੱਚ ਅਚਾਨਕ ਇੱਕ ਵੱਡਾ ਸਿੰਕ ਹੋਲ ਖੁੱਲ੍ਹ ਗਿਆ, ਜਿਸ ਦੇ ਕਰਕੇ ਬਹੁਤ ਜਿਹੜਾ ਬਿਜ਼ੀ ਰੋਡ ਸੀ ਉਸਨੇ ਉਸ ਨੂੰ ਆਪਣੇ ਅੰਦਰ ਸਮਾ ਲਿਆ। ਇਸ ਸਿੰਕ ਹੋਲ ਨੇ ਸੜਕਾਂ 'ਤੇ ਜਾਂਦੀਆਂ ਕਾਰਾਂ, ਬਿਜਲੀ ਦੇ ਖੰਭਿਆਂ ਨੂੰ ਵੀ ਨਿਗਲ ਲਿਆ। ਸਿੰਕ ਹੋਲ ਦੇ ਖੁੱਲ੍ਹਣ ਦਾ ਜਿਹੜਾ ਦ੍ਰਿਸ਼ ਹੈਗਾ ਆ, CCTV ਕੈਮਰੇ ਵਿੱਚ ਵੀ ਕੈਦ ਹੋਇਆ ਹੈ ਅਤੇ ਇਹ ਵੀਡੀਓ ਹੁਣ ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਹੈ। ਰਿਪੋਰਟਾਂ ਦੇ ਮੁਤਾਬਕ ਸਿੰਕ ਹੋਲ ਅਚਾਨਕ ਖੁੱਲ੍ਹ ਗਿਆ ਅਤੇ ਰੱਬ ਕਹਿੰਦੇ ਹੈ ਕਿ ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਇਸ ਹਾਦਸੇ ਵਿੱਚ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਈ ਗੱਡੀਆਂ ਅਤੇ ਖੰਭੇ ਬੁਰੀ ਤਰ੍ਹਾਂ ਨੁਕਸਾਨੇ ਗਏ ਹੈ। ਅਤੇ ਉੱਥੇ ਦੇ ਸਥਾਨਕ ਅਧਿਕਾਰੀਆਂ ਨੇ ਸੁਰੱਖਿਆ ਦੇ ਲਈ ਉਸ ਖੇਤਰ ਦੇ ਆਲੇ ਦੁਆਲੇ ਟ੍ਰੈਫਿਕ ਨੂੰ 'ਤੇ ਰੋਕ ਲਗਾ ਦਿੱਤੀ ਹੈ ਅਤੇ ਮੁਰੰਮਤ ਦਾ ਕੰਮ ਜਿਹੜਾ ਹੈਗਾ ਆ ਸ਼ੁਰੂ ਹੋ ਗਿਆ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕੈਨੇਡਾ ਤੋਂ। ਕੈਨੇਡਾ ਦੇ ਵਿੱਚ ਇੱਕ ਇੰਡੀਅਨ ਡਰਾਈਵਰ, ਜਿਹੜਾ ਭਾਰਤੀ ਡਰਾਈਵਰ ਸੀ, ਉਸ ਦੀ ਲਾਪਰਵਾਹੀ ਕਰਕੇ ਇੱਕ ਨੌਜਵਾਨ ਵਿਦਿਆਰਥਣ ਦੀ ਮੌਤ ਹੋ ਗਈ ਹੈ ਅਤੇ ਇਸ ਮਾਮਲੇ ਦੇ ਵਿੱਚ ਹੈਲੀਫੈਕਸ ਅਦਾਲਤ ਨੇ ਉਸ ਨੂੰ 4 ਸਾਲ ਦੀ ਕੈਦ ਸੁਣਾਈ ਹੈ ਅਤੇ ਇਸ ਦੇ ਨਾਲ ਨਾਲ ਅਦਾਲਤ ਨੇ ਉਸ 'ਤੇ 10 ਸਾਲਾਂ ਨਾਲ ਦੇ ਲਈ ਗੱਡੀ 'ਤੇ ਡੰਡਾ ਚਲਾਉਣ 'ਤੇ ਵੀ ਪਾਬੰਦੀ ਲਗਾ ਦਿੱਤੀ ਹੈ ਅਤੇ ਉਹ 10 ਸਾਲ ਗੱਡੀ ਨਹੀਂ ਚਲਾ ਸਕਦਾ। ਇਹ ਜਿਹੜੇ 10 ਸਾਲ ਹੈਗੇ, ਉਸ ਦੀ 4 ਸਾਲ ਦੀ ਸਜ਼ਾ ਪੂਰੇ ਹੋਣ ਤੋਂ ਬਾਅਦ ਗਿਣੇ ਜਾਣਗੇ। ਅਤੇ ਦੱਸਿਆ ਜਾ ਰਿਹਾ ਹੈ ਕਿ ਇਸ ਦਾ ਨਾਮ ਜਿਹੜਾ ਭਾਰਤੀ ਡਰਾਈਵਰ ਹੈ ਦੀਪਕ ਸ਼ਰਮਾ ਸੀ, ਜਿਹੜਾ ਕਿ 50 ਕਿਲੋਮੀਟਰ ਪ੍ਰਤੀ ਘੰਟਾ ਸਪੀਡ ਲਿਮਟ ਵਾਲੇ ਇਲਾਕੇ ਦੇ ਵਿੱਚ 126 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਗੱਡੀ ਚਲਾ ਰਿਹਾ ਸੀ ਅਤੇ ਇਸ ਦੌਰਾਨ ਇੱਕ 21 ਸਾਲਾਂ ਦੀ ਵਿਦਿਆਰਥਣ ਨੇ ਉਸ ਨੂੰ ਟੱਕਰ ਮਾਰੀ ਅਤੇ ਹਾਦਸੇ ਦੌਰਾਨ ਜਿਹੜੀ ਉਹ ਵਿਦਿਆਰਥਣ ਸੀ, ਉਹ ਗੱਡੀ ਦੀ ਵਿੰਡਸ਼ੀਲਡ 'ਤੇ ਡਿੱਗ ਪਈ। ਇਸ ਦੇ ਬਾਵਜੂਦ ਵੀ ਉਸ ਨੇ ਗੱਡੀ ਨਹੀਂ ਰੋਕੀ ਅਤੇ ਜਦੋਂ ਆਖਰ ਗੱਡੀ ਕਿਸੇ ਹੋਰ ਖੜ੍ਹੀ ਗੱਡੀ ਨਾਲ ਵਿੱਚ ਜਾ ਕੇ ਵੱਜੀ ਤਾਂ ਉਸਨੇ ਗੱਡੀ ਰੋਕੀ। ਜਦੋਂ ਲੋਕਾਂ ਨੇ ਇਹ ਸਾਰਾ ਹਾਦਸਾ ਦੇਖਿਆ ਅਤੇ ਉਸ ਲੋਕਾਂ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਅਤੇ ਉਹ ਧੱਕਾ ਮਾਰ ਕੇ ਉਹਨਾਂ ਨੂੰ ਉੱਥੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਸ ਪੁਲਿਸ ਦੁਆਰਾ ਉਸਨੂੰ ਫੜ ਲਿੱਤਾ ਗਿਆ। ਹਾਦਸੇ ਦੀ ਜਾਣਕਾਰੀ ਮਿਲਦੇ ਹੀ ਉੱਥੇ ਜਿਹੜੇ ਲੋਕ ਇਕੱਠੇ ਹੋਏ ਸੀ, ਉਹਨਾਂ ਨੇ ਜਿਹੜੀ ਐਂਬੂਲੈਂਸ ਬੁਲਾਈ, ਜਿਸ ਦੇ ਦੌਰਾਨ ਜਿਹੜੀ ਜ਼ਖਮੀ ਵਿਦਿਆਰਥਣ ਸੀ, ਉਸ ਨੂੰ ਹਸਪਤਾਲ ਲਿਜਾਇਆ ਗਿਆ, ਪਰ ਉਹਦੇ ਜਿਹੜੇ ਜ਼ਖਮ ਬਹੁਤ ਗੰਭੀਰ ਸੀ, ਉਸਦੀ ਰੀੜ੍ਹ ਦੀ ਹੱਡੀ ਵੀ ਟੁੱਟ ਚੁੱਕੀ ਸੀ ਅਤੇ ਕਾਫੀ ਉਹਨੂੰ ਨੁਕਸਾਨ ਪਹੁੰਚਿਆ ਸੀ ਅਤੇ ਉਸਦਾ ਸਿਰ ਖੂਨ ਦੇ ਨਾਲ ਲੱਥਪੱਥ ਸੀ ਅਤੇ ਉਸਦਾ ਸਰੀਰ ਦਾ ਕੋਈ ਵੀ ਹਿੱਸਾ ਸੱਟ ਤੋਂ ਨਹੀਂ ਬਚਿਆ ਸੀ ਅਤੇ ਉਸਦੀ ਉਸ ਰਸਤੇ ਵਿੱਚ ਹੀ ਮੌਤ ਹੋ ਗਈ। ਇਸ ਤੋਂ ਬਾਅਦ ਉੱਥੇ ਦੀ ਸਰਕਾਰ ਦੇ ਦੁਆਰਾ ਉਸ ਭਾਰਤੀ ਡਰਾਈਵਰ ਨੂੰ 4 ਸਾਲ ਦੀ ਕੈਦ ਸੁਣਾਈ ਗਈ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਅਮਰੀਕਾ ਤੋਂ ਬਾਅਦ ਹੁਣ ਅਰਬ ਅਮੀਰਾਤ ਦੇ ਦੁਆਰਾ ਵੀ ਵੀਜ਼ੇ 'ਤੇ ਵੱਡਾ ਫੈਸਲਾ ਲਿੱਤਾ ਗਿਆ ਹੈ ਅਤੇ 7 ਦੇਸ਼ਾਂ ਦੇ ਲੋਕਾਂ ਦੀ ਹੁਣ ਐਂਟਰੀ ਬੈਨ ਕੀਤੀ ਗਈ ਹੈ। ਸੰਯੁਕਤ ਅਰਬ ਅਮੀਰਾਤ ਨੇ 9 ਅਫਰੀਕੀ ਅਤੇ ਏਸ਼ੀਆਈ ਦੇਸ਼ਾਂ ਦੇ ਨਾਗਰਿਕਾਂ ਦੇ ਲਈ ਜਿਹੜੇ ਟੂਰਿਸਟ ਅਤੇ ਵਰਕ ਪਰਮਿਟ ਵੀਜ਼ੇ ਹੈਗੇ ਆ, ਉਹਨਾਂ ਨੂੰ ਅਸਥਾਈ ਤੌਰ 'ਤੇ, ਯਾਨੀ ਕਿ ਟੈਂਪਰੇਰੀ ਤੌਰ 'ਤੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੈ ਅਤੇ ਇਹ ਜਿਹੜੀ ਪਾਬੰਦੀ ਹੈਗੀ ਆ, ਜਿਹੜੇ ਉਹਨਾਂ ਦੇ ਲੀਗਲ ਵੀਜ਼ੇ ਹੈਗੇ ਆ, ਉਹਨਾਂ ਦੇ ਨਾਗਰਿਕਾਂ 'ਤੇ ਲਾਗੂ ਨਹੀਂ ਹੋਵੇਗੀ। ਦੱਸਿਆ ਜਾ ਰਿਹਾ ਹੈ ਕਿ ਜਿਹੜੇ UAE ਨੇ ਕੁਝ ਦੇਸ਼ਾਂ 'ਤੇ ਨਵੀਂ ਵੀਜ਼ਾ ਅਰਜ਼ੀਆਂ ਨੂੰ ਅਸਥਾਈ ਤੌਰ 'ਤੇ ਸਸਪੈਂਡ ਕਰ ਦਿੱਤਾ ਹੈ ਅਤੇ ਇਹਨਾਂ ਦੇਸ਼ਾਂ ਦੇ ਵਿੱਚੋਂ ਅਫਗਾਨਿਸਤਾਨ, ਲੀਬੀਆ, ਯਮਨ, ਸੋਮਾਲੀਆ, ਲੈਬਨਾਨ, ਕੈਮਰੂਨ ਅਤੇ ਸੁਡਾਨ ਸ਼ਾਮਲ ਹੈ। ਇਹਨਾਂ 9 ਦੇਸ਼ਾਂ ਦੇ ਨਿਵਾਸੀਆਂ ਨੂੰ 2026 ਤੱਕ UAE ਦੇ ਵਿੱਚ ਟੂਰਿਸਟ ਵੀਜ਼ਾ ਅਤੇ ਵਰਕ ਪਰਮਿਟ ਦੇ ਲਈ ਐਪਲੀਕੇਸ਼ਨ ਦੇਣ ਤੋਂ ਰੋਕ ਦਿੱਤਾ ਗਿਆ ਹੈ ਅਤੇ ਇਹ ਨੀਤੀ ਕਦੋਂ ਤੱਕ ਚੱਲੇਗੀ, ਇਸ ਦੇ ਬਾਰੇ ਹਾਲੇ ਇਸ ਦੇ ਬਾਰੇ ਕੁਝ ਵੀ ਨਹੀਂ ਦੱਸਿਆ ਗਿਆ ਹੈ। ਹਾਲਾਂਕਿ UAE ਨੇ ਇਸ ਪਾਬੰਦੀ ਦੇ ਤੌਰ 'ਤੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਹੈ, ਪਰ ਉਹਨਾਂ ਨੇ ਇਹ ਕਿਹਾ ਕਿ ਕੁਝ ਰਾਸ਼ਟਰੀ ਸੁਰੱਖਿਆ ਦੇ ਕਾਰਨ ਦੱਸਦੇ ਹੋਏ ਇਹ ਜਿਹੜੀ ਪਾਬੰਦੀ ਲਗਾਈ ਗਈ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੇ UAE ਦੇ ਵਿੱਚ ਭਾਰਤੀ ਨਾਗਰਿਕ ਹੈ, ਉਹਨਾਂ 'ਤੇ ਕੋਈ ਪਾਬੰਦੀ ਨਹੀਂ ਹੈ ਅਤੇ ਇਹ ਜਿਹੜੀ ਪਾਬੰਦੀ ਹੈਗੀ ਆ, ਸਿਰਫ ਇਹਨਾਂ ਜਿਹੜੇ 9 ਦੇਸ਼ ਹੈ, ਇਹਨਾਂ 'ਤੇ ਲਗਾਈ ਗਈ ਹੈ। ਇਸ ਤੋਂ ਬਾਅਦ ਅਗਲੀ ਖਬਰ ਆ ਰਹੀ ਹੈ ਕਿ ਲੰਡਨ ਦੇ ਹੀਥਰੋ ਏਅਰਪੋਰਟ 'ਤੇ ਇੱਕ ਜਿਹੜੀ ਹੈਰਾਨੀ ਕਰਨ ਵਾਲੀ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਯਾਤਰੀ ਦੀ ਮਾਮੂਲੀ ਜਿਹੀ ਗਲਤੀ ਕਰਕੇ ਜਹਾਜ਼ ਦੇ ਵਿੱਚ ਜਿਹੜੇ ਬਾਕੀ ਬੈਠੇ ਯਾਤਰੀ ਸੀ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਦੱਸਿਆ ਜਾ ਰਿਹਾ ਕਿ ਹੀਥਰੋ ਏਅਰਪੋਰਟ ਤੋਂ ਏਅਰ ਇੰਡੀਆ ਦੀ ਫਲਾਈਟ A111 A1162 ਜਿਹੜੀ ਸੀਗੀ, ਦਿੱਲੀ ਲਈ ਰਵਾਨਾ ਹੋਣ ਜਾ ਰਹੀ ਸੀ ਅਤੇ ਇਹ ਰਨਵੇ ਤੋਂ ਜਾਣ ਤੋਂ ਮਗਰੋਂ ਇਹ ਵਾਪਸ ਆ ਗਈ। ਇਸ ਦਾ ਕਾਰਨ ਏਅਰਲਾਈਨ ਦੇ ਦੁਆਰਾ ਦੱਸਿਆ ਗਿਆ ਹੈ ਕਿ ਇੱਕ ਯਾਤਰੀ ਸੀ ਜਿਸ ਦਾ ਬੋਰਡਿੰਗ ਸਕੈਨ ਹੋ ਚੁੱਕਿਆ ਸੀ, ਬੋਰਡਿੰਗ ਪਾਸ ਸਕੈਨ ਹੋ ਚੁੱਕਾ ਸੀ, ਪਰ ਉਹ ਜਹਾਜ਼ ਵਿੱਚ ਨਹੀਂ ਚੜ੍ਹ ਸਕਿਆ, ਜਿਸ ਕਰਕੇ ਉਹ ਜਹਾਜ਼ ਉਹ ਜਿਹੜਾ ਬੋਰਡਿੰਗ ਕਰਨ ਵਾਲੀ ਜਗ੍ਹਾ ਦੀ ਬਜਾਏ ਉਹ ਕਿਸੇ ਹੋਰ ਏਰੀਆ ਦੇ ਵਿੱਚ ਚਲਾ ਗਿਆ, ਜਿਸ ਕਰਕੇ ਉਹ ਫਲਾਈਟ ਦੇ ਵਿੱਚ ਨਹੀਂ ਚੜ੍ਹ ਸਕਿਆ। ਇਹ ਫਲਾਈਟ ਦੱਸਿਆ ਜਾ ਰਿਹਾ ਕਿ ਪਹਿਲਾਂ ਹੀ 45 ਮਿੰਟ ਲੇਟ ਸੀਗੀ, ਪਰ ਉਸ ਯਾਤਰੀ ਦੀ ਬੋਰਡਿੰਗ ਨਾ ਹੋਣ ਤੋਂ ਬਾਅਦ ਜਹਾਜ਼ ਨੂੰ ਫਿਰ ਵਾਪਸ ਬੁਲਾ ਲਿੱਤਾ ਗਿਆ, ਜਿਸ ਦੇ ਕਰਕੇ ਫਲਾਈਟ ਨੂੰ ਉੜਨ ਦੇ ਵਿੱਚ ਹੋਰ ਜ਼ਿਆਦਾ ਦੇਰ ਹੋ ਗਈ ਅਤੇ ਯਾਤਰੀ ਨੂੰ ਏਅਰਪੋਰਟ ਸੁਰੱਖਿਆ ਅਧਿਕਾਰੀਆਂ ਵੱਲੋਂ ਪੁੱਛਗਿੱਛ ਕਰਨ ਲਈ ਰੋਕਿਆ ਗਿਆ ਅਤੇ ਬਾਅਦ ਵਿੱਚ ਉਸ ਨੂੰ ਫਲਾਈਟ ਦੇ ਵਿੱਚ ਚੜ੍ਹਾ ਦਿੱਤਾ ਗਿਆ। ਅਤੇ ਕੰਪਨੀ ਨੇ ਰਵਾਨਗੀ ਦੇ ਵਿੱਚ ਫਲਾਈਟ ਦੀ ਰਵਾਨਗੀ ਵਿੱਚ ਹੋਈ ਦੇਰੀ ਦੇ ਲਈ ਯਾਤਰੀਆਂ ਤੋਂ ਮਾਫੀ ਵੀ ਮੰਗੀ ਹੈ।
ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਤੁਸੀਂ ਜਾਣਦੇ ਹੋ ਕਿ ਵਿਦੇਸ਼ ਜਾਣ ਦੇ ਲਈ ਲੋਕ ਕੀ ਕੁਝ ਕਰਦੇ ਹਨ ਅਤੇ ਕੁਝ ਲੋਕ ਜਿਹੜੇ ਹੈਗੇ ਆ ਫਿਲਮਾਂ ਦੀ ਤਰ੍ਹਾਂ ਵੀ ਕਰਦੇ ਹਨ। ਅਤੇ ਇਸੇ ਦੌਰਾਨ ਦੇਸ਼ ਦੀ ਰਾਜਧਾਨੀ ਤੋਂ ਇੱਕ ਜਿਹੜੀ ਖਬਰ ਆ ਰਹੀ ਹੈ, ਦੱਸਿਆ ਜਾ ਰਿਹਾ ਕਿ ਜਿੱਥੇ ਇੱਕ 13 ਸਾਲ ਦਾ ਮੁੰਡਾ ਅਫਗਾਨਿਸਤਾਨ ਤੋਂ ਦਿੱਲੀ ਪਹੁੰਚ ਗਿਆ, ਉਹ ਵੀ ਜਹਾਜ਼ ਦੇ ਪਹੀਏ ਵਾਲੀ ਜਗ੍ਹਾ ਦੇ ਵਿੱਚ ਬੈਠ ਕੇ। ਅਧਿਕਾਰੀਆਂ ਨੇ ਦੱਸਿਆ ਹੈ ਕਿ ਕਾਬੁਲ ਏਅਰਪੋਰਟ ਤੋਂ ਇੰਨੀ ਸਖਤ ਚੈਕਿੰਗ ਦੇ ਬਾਵਜੂਦ ਵੀ ਇਹ ਮੁੰਡਾ ਕਿਸੇ ਤਰ੍ਹਾਂ ਜਹਾਜ਼ ਦੇ ਨੇੜੇ ਪਹੁੰਚ ਗਿਆ ਅਤੇ ਪਹੀਏ ਵਾਲੀ ਜਗ੍ਹਾ, ਜੋ ਕਿ ਅੰਦਰੋਂ ਖਾਲੀ ਹੁੰਦੀ ਹੈ, ਉਸ ਦੇ ਵਿੱਚ ਬੈਠ ਕੇ ਲਗਭਗ 2 ਘੰਟੇ ਦੇ ਸਫ਼ਰ ਤੋਂ ਬਾਅਦ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਪਹੁੰਚ ਗਿਆ। ਅਤੇ ਇਸ ਤੋਂ ਬਾਅਦ ਉਸ 'ਤੇ ਪਹੁੰਚਣ 'ਤੇ ਹਾਲਾਂਕਿ ਉਸ ਨੂੰ ਫੜਿਆ ਗਿਆ ਅਤੇ ਉਸ ਨੂੰ ਵਾਪਸ ਉਸੇ ਹੀ ਫਲਾਈਟ ਦੇ ਰਾਹੀਂ ਵਾਪਸ ਅਫਗਾਨਿਸਤਾਨ ਦੇ ਵਿੱਚ ਭੇਜ ਦਿੱਤਾ ਗਿਆ। ਅਤੇ ਪੁੱਛ ਪੜਤਾਲ ਕਰਨ ਤੋਂ ਬਾਅਦ ਪਤਾ ਲੱਗਾ ਕਿ ਮੁੰਡਾ ਅਫਗਾਨਿਸਤਾਨ ਦੇ ਕੁੰਦੁਜ਼ ਸ਼ਹਿਰ ਦਾ ਰਹਿਣ ਵਾਲਾ ਹੈ ਅਤੇ ਉਸ ਨੂੰ ਕਾਬੂ ਕਰਕੇ ਉਸੇ ਫਲਾਈਟ ਰਾਹੀਂ ਵਾਪਸ ਭੇਜ ਦਿੱਤਾ ਗਿਆ ਅਤੇ ਏਅਰਪੋਰਟ ਸਿਕਿਉਰਿਟੀ ਫੋਰਸ ਦੇ ਹਵਾਲੇ ਕਰ ਦਿੱਤਾ ਗਿਆ। ਇਹ ਸੀ ਅੱਜ ਦੀਆਂ ਖਾਸ ਖਬਰਾਂ। ਹੁਣ ਆਪਾਂ ਦੇਖ ਲੈਂਦੇ ਅੱਜ ਦੇ ਕਰੰਸੀ ਰੇਟ। ਸਭ ਤੋਂ ਪਹਿਲਾਂ ਅਮਰੀਕਾ ਦੇ ਡਾਲਰ ਦਾ ਰੇਟ ਚੱਲ ਰਿਹਾ 88 ਰੁਪਏ 74 ਪੈਸੇ, ਕੈਨੇਡਾ ਦੇ ਡਾਲਰ ਦਾ ਰੇਟ ਚੱਲ ਰਿਹਾ ਹੈ 63 ਰੁਪਏ 95 ਪੈਸੇ, ਆਸਟ੍ਰੇਲੀਆ ਦੇ ਡਾਲਰ ਦਾ ਰੇਟ ਚੱਲ ਰਿਹਾ ਹੈ 58 ਰੁਪਏ 51 ਪੈਸੇ, ਅਰਬ ਅਮੀਰਾਤ ਦੇ ਦਰਾਮ ਦਾ ਰੇਟ ਚੱਲ ਰਿਹਾ ਹੈ 24 ਰੁਪਏ 16 ਪੈਸੇ, ਯੂਰੋ ਦਾ ਰੇਟ ਚੱਲ ਰਿਹਾ ਹੈ 104 ਰੁਪਏ 20 ਪੈਸੇ, ਨਿਊਜ਼ੀਲੈਂਡ ਦੇ ਡਾਲਰ ਦਾ ਰੇਟ ਚੱਲ ਰਿਹਾ 51 ਰੁਪਏ 72 ਪੈਸੇ, ਪੌਂਡ ਦਾ ਰੇਟ ਚੱਲ ਰਿਹਾ ਹੈ 119 ਰੁਪਏ 31 ਪੈਸੇ। ਇਸ ਤੋਂ ਬਾਅਦ ਆਪਾਂ ਸੋਨੇ ਦਾ ਰੇਟ ਦੇਖ ਲੈਂਦੇ ਹਾਂ ਇੰਡੀਆ ਵਿੱਚ ਕੀ ਚੱਲ ਰਿਹਾ ਹੈ। ਇੰਡੀਆ ਦੇ ਵਿੱਚ 24 ਕੈਰਟ ਜਿਹੜਾ ਸੋਨਾ ਹੈ, ਉਸ ਦਾ ਰੇਟ ਚੱਲ ਰਿਹਾ ਹੈ 11,537 ਪਰ ਗ੍ਰਾਮ। 22 ਕੈਰਟ ਸੋਨੇ ਦਾ ਰੇਟ ਚੱਲ ਰਿਹਾ ਹੈ 10,575 ਪਰ ਗ੍ਰਾਮ ਅਤੇ 18 ਕੈਰਟ ਗੋਲਡ ਦੇ ਰੇਟ ਦਾ ਚੱਲ ਰਿਹਾ ਹੈ 8,653 ਰੁਪਏ ਪਰ ਗ੍ਰਾਮ। ਇਹ ਸੀ ਅੱਜ ਦੀਆਂ ਕੁਝ ਖਾਸ ਖਬਰਾਂ। ਇਸ ਦੇ ਨਾਲ ਹੀ ਆਪਾਂ ਵੀਡੀਓ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।